ਹਾਂਜੀ, ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਤੁਸੀਂ ਦੱਸਣਾ ਆ ਵੀ ਤੁਹਾਡੇ ਜਵਾਕ ਵੀ ਇਦਾਂ ਦੇ ਹੀ ਆ ਜਿੱਦਾਂ ਦੇ ਸਾਡੇ ਆ ਜਾਂ ਕੋਈ ਫਰਕ ਆ। ਤੁਹਾਨੂੰ ਦਿਖਾਲਦੇ ਆ ਸਭ ਤੋਂ ਸਿਆਣਾ ਜਵਾਕ, ਹਨਾ? ਤੁਹਾਨੂੰ ਗੱਲਬਾਤ ਸੁਣਾਉਂਦੇ ਆ, ਫਿਰ ਤੁਸੀਂ ਦੱਸਿਓ ਵੀ ਇਹ ਜਿੱਦਾਂ ਬੀਬੀਆਂ ਨਹੀਂ ਕਹਿੰਦੀਆਂ ਹੁੰਦੀਆਂ ਕਿ ਸੱਸਾਂ ਸੱਸਾਂ ਵਾਲਾ ਕੰਮ ਆ, ਹਨਾ, ਕਹਿਣਾ ਸੱਸਾਂ ਸੱਸ ਨਾ ਬਣ। ਤੁਹਾਨੂੰ ਸੁਣਾਉਣੇ ਗੱਲਬਾਤ, ਰੁਕਿਓ ਮਾੜਾ ਜਿਹਾ। ਇਹ ਵੱਡੇ ਨੂੰ ਸਾਡੇ ਨੂੰ ਤਾਂ ਕੋਈ ਫਰਕ ਨਹੀਂ। ਇੱਧਰ ਆ ਜਿਹੜਾ ਬ੍ਰੈਡ ਖਾਣ ਦੇ ਆ ਨਾ, ਨਵਰਾਜ, ਪਹਿਲਾਂ ਮੈਨੂੰ ਦੱਸ ਤੂੰ ਕਿੰਨੇ ਪੈਸੇ ਕਿਹਾ ਸੀ ਮੰਮਾ ਨੂੰ ਖਰਚਣੇ ਆ?
ਇੱਕ ਦੋ ਤਿੰਨ ਚਾਰ।
ਨਹੀਂ, ਤੂੰ ਕਿੰਨੇ ਪੈਸੇ ਕਿਹਾ ਸੀ, ਕਿੰਨੇ ਪੈਸੇ ਦਾ ਸਮਾਨ ਲੈ ਕੇ ਆਉਣਾ ਵੱਧ ਤੋਂ ਵੱਧ?
ਇੱਕ ਦੋ cinquanta.
ਆ ਚਕਵਾਂਤਾ, ਚਕਵਾਂਤਾ ਐਰੋ ਕਿਹਾ ਸੀ ਨਾ ਤੂੰ? ਚਕਵਾਂਤਾ ਤੋਂ ਇਹ ਉਨੋ ਦੋ, ਹਾਂ ਉਹ ਹਾਂ ਉਨੋ ਦੋ ਐਰੋ ਵੱਧ ਹੋ ਸਕਦੇ ਆ ਨਾ,
No, uno da cinquanta.
ਨਹੀਂ, ਇੱਕ ਤੋਂ ਲੈ ਕੇ ਪੰਜਾਹ ਤੱਕ।
ਇੱਕ ਤੋਂ ਲੈ ਕੇ ਪੰਜਾਹ ਤੱਕ, ਚਕਵਾਂਤਾ ਤੱਕ, ਹਨਾ?
ਜੀ।
ਪੰਜਾਹ ਐਰੋ ਤੂੰ ਕਿਹਾ। ਤੇ ਉੱਠ ਕੇ ਦੇਖ ਉਧਰ ਅੰਦਰ, ਉਰੇ ਆ, ਕੀ ਦੇਖਿਆ,
I like that.
ਨਹੀਂ, ਮੋਰ ਮੋਰ ਮੋਰ।
ਕੀ ਦੇਖਿਆ ਤੂੰ?
It's cinquanta
ਹੈਂ,
It's cinquanta.
ਕਿੱਦਾਂ?
It's cinquanta euro.
ਆਹ ਦੇਖ ਇੱਧਰ ਥ੍ਰੀ ਬੈਗ, ਇੱਕ ਉਹ ਉੱਪਰ ਪਿਆ ਵਾ, Chocolate ਤਾਂ ਹੈਗੀ ਆ, ਉਹ ਉੱਪਰ ਜਿਹੜਾ ਪਿਆ ਵਾ ਇੱਕ, ਉਹ ਤੇ ਉਹਦੇ ਉੱਪਰ ਵੀ ਸੈਲਫ ਤੇ।
Chocolate.
ਸੈਲਫ
ਕਿੰਨੇ ਦਾ ਸਮਾਨ ਆਇਆ ਪਤਾ? ਮੰਮਾ ਨੂੰ ਪੁੱਛ ਲੈ ਹੁਣ, ਮੰਮਾ ਨੂੰ ਕਹਿੰਦੇ ਪਰਚੀ
ਫੋਰ ਟਾਈਮਸ ਚਿਕਵੰਤ ਆਇਆ, ਫੋਰ ਟਾਈਮਸ ਦੋ ਸੌ ਯੂਰੋ।
ਦੂਏ ਚੈਨ ਤੋਂ ਆਇਆ। ਕਿੱਧਰ ਕਿੱਧਰ ਚੱਲਿਆ, ਕਿੱਧਰ ਚੱਲਿਆ ਓਏ, ਕਿੱਧਰ ਚੱਲਿਆ?
ਸੱਸ ਰੁੱਸ ਗਈ।
ਕੀ ਹੋਇਆ, ਕੀ ਗੱਲ ਹੋਈ, ਤੂੰ ਕਾਹਤੋਂ ਗੁੱਸੇ ਹੋ ਗਿਆ ਹੈ ਓਏ ਨਵਰਾਜ, ਕੀ ਗੱਲ ਓਏ? ਇੱਧਰ ਦੱਸ, ਅਸੀਂ ਮਜ਼ਾਕ ਕੀਤਾ ਤੇਰੇ ਨਾਲ, ਵੀਡੀਓ ਬਣਾਉਣੀ ਸੀ ਤਾਂ ਕਰਕੇ। ਓਏ ਅਸੀਂ ਤੇਰੇ ਨਾਲ ਸਕੈਰਸੋ ਕੀਤਾ, ਅਸੀਂ ਕਿਹਾ ਮੁੰਡੇ ਨਾਲ ਮਜ਼ਾਕ ਕਰਨਾ ਸੀ।
ਕੈਸੋ ਕੀਤੀ ਤਾਂ
ਅਸੀਂ ਕੀ ਕੀਤਾ, ਕੀ ਕਹਿੰਦੇ, ਪ੍ਰੈਂਕ
ਪ੍ਰੈਂਕ।
ਪ੍ਰੈਂਕ ਕੀਤਾ।
ਪ੍ਰੈਂਕ ਕੀਤਾ ਤੇਰੇ ਨਾਲ। ਡਿੰਗ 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 ਡਿੰਗ।
ਰਾਜ, ਅਸੀਂ ਤੈਨੂੰ ਟਰੋਲ ਕਰਤਾ।
ਓ ਓ ਗੁੱਸੇ ਹੋ ਗਿਆ, ਮੰਨਦੇ ਹੋ?
We trolled you.
ਇਹ ਪਤਾ ਨਹੀਂ,
ਅੱਗੇ ਤੋਂ ਅੱਗੇ ਤੋਂ ਪੈਸੇ ਨਹੀਂ ਖਰਚਣੇ ਕਿਸੇ ਨੇ।
ਇਹ ਪਤਾ ਨਹੀਂ ਕਿੱਥੇ ਗਿਆ ਵਾ।
ਸਿਰਫ ਪੰਜਾਹ ਯੂਰੋ ਖਰਚਣੇ, ਸਿਰਫ ਪੰਜਾਹ ਯੂਰੋ।
ਹੈਂ ਹੈਂ ਹਾਂ ਨਵਰਾਜ, ਕੀ ਗੱਲ ਹੋਈ ਦੱਸ ਪਹਿਲਾਂ।
ਇਹ ਕਿੱਥੇ ਚਲ ਗਿਆ? ਇੰਨਾ ਕੰਜੂਸ ਆਪਣੇ ਟੱਬਰ 'ਚ ਕੋਈ ਕੰਜੂਸੀ ਨਹੀਂ ਕਰਦਾ।
ਹੈ ਓਏ, ਉਹ ਗਲਤ ਕਰ ਲਾ। ਓ ਨਵਰਾਜ ਭਾਜੀ, ਭਾਜੀ ਸਤਿ ਸ੍ਰੀ ਅਕਾਲ। ਲੈ ਅਸੀਂ ਤੇਰੇ ਨਾਲ ਮਜ਼ਾਕ ਕੀਤਾ, ਤੂੰ ਗੁੱਸੇ ਕਰ ਗਿਆ ਹੋ ਗਿਆ। ਚੱਲ ਮੈਨੂੰ ਦੱਸ, ਤੂੰ ਕਾਹਤੋਂ ਤੂੰ ਕਾਹਤੋਂ ਕਿਹਾ ਸੀਗਾ ਪੁੱਤ ਸਮਾਨ ਜਿਹੜਾ ਨਾ ਬਹੁਤ ਐਕਸਪੈਂਸਿਵ ਹੋ ਗਿਆ ਹੁਣ, ਮਹਿੰਗਾ ਹੋ ਗਿਆ ਹੈਂ? ਖਾਣਾ ਨਹੀਂ ਤੂੰ?
ਡੋਲਰ ਨਹੀਂ ਖਾਂਦਾ।
ਚਾਰ ਦਿਨ ਘਰੇ ਰਹਿਣਾ ਤੇ ਕੀ ਖਾਣਾ ਦੱਸ ਪਹਿਲਾਂ।
ਆ ਤੇਰੇ ਲਈ ਮੈਂ ਚਾਕਲੇਟ ਲੈ ਕੇ ਆਇਆ, ਉਹ ਬਾਹਲੀ ਮਹਿੰਗੀ ਸੀ।
That was the most expensive.
ਆ ਜਿਹੜੇ ਬ੍ਰੈਡ ਖਾਣਾ ਵਿੱਚ ਚਾਕਲੇਟ ਖਾਣਾ, ਪੈਸੇ ਬਚਾਉਣੇ ਹੀ ਭਾਜੀ।
ਆਹ ਦੇ, ਆਹੋ ਆਹ ਦੇ ਪਿਆ। ਇਹ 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 ਵੀ ਇਹ ਕਾਹਦਾ ਆਉਂਦਾ ਹੈ? ਬੋਲਦਾ ਨਹੀਂ ਹੁਣ, ਦੱਸ।
ਇਹ ਦੱਸਿਓ ਵੀ ਕਿਹਦੇ ਘਰ ਇੰਨਾ ਸਿਆਣਾ ਨਿਆਣਾ ਹੋਰ ਹੈਗਾ?
ਦੇਖ ਲਾ। ਮੈਂ ਦੇਖ ਲਾ, ਨਹੀਂ ਤੇ ਮੈਂ ਖਾ ਲੈਣਾ।
ਹੈਂ?
ਕਿਹਦੇ ਘਰੇ ਹੋਰ ਇੰਨਾ ਸਿਆਣਾ ਬੱਚਾ ਹੈਗਾ, ਦੱਸਿਓ। ਸਾਡੇ ਘਰ ਤਾਂ ਹੈਗਾ।
ਇਹ ਬਹੁਤ ਕਹਿਰ ਸਾਡਾ ਬੱਚਾ ਹੀ।
ਇਹਨੇ ਮੇਰੇ ਕੋਲ ਮਾਰਕੀਟ ਚੋਂ ਸਮਾਨ ਰਖਵਾਤਾ ਸੀ, ਮੇਰੇ ਨਾਲ ਗਿਆ ਸੀ, ਅਸੀਂ ਖਾਲੀ ਹੱਥੀਂ ਆ ਗਏ ਮਾਂ ਪੁੱਤ। ਦੋ ਚੀਜ਼ਾਂ ਸੀ, ਦੋਵੇਂ ਰਖਾਤੀਆਂ ਸੀ ਮੇਰੇ ਤੋਂ।
ਓਏ ਓਏ,
ਹਲੇ ਤਾਂ ਜੇ ਮੈਂ ਕੋਈ ਗਿਫਟ ਲੈ ਕੇ ਆਉਣਾ, ਮੈਨੂੰ ਦੱਸਦਾ ਨਹੀਂ ਪ੍ਰਾਈਸ, ਨਹੀਂ ਤਾਂ ਇਹਨੇ ਤਾਂ ਮੈਨੂੰ ਲੜ ਹੀ ਪਿਆ ਕਰਨਾ।
ਤੈਨੂੰ ਜਿਹੜੀ ਗੱਲ ਕਰਦੇ ਉਹ ਕਰ ਹੁਣ ਸਾਡੇ ਨਾਲ। ਹੁਣ ਗੁੱਸੇ ਹੋ ਗਿਆ ਸਾਡੇ ਨਾਲ ਇਹ। ਹੁਣ ਇਹਨੇ ਰਾਤ ਨੂੰ ਪਾਨੀ ਨਹੀਂ ਖਾਣੀ ਨਾ।
ਇਹ ਤਿੰਨ ਸੌ ਪੈਂਹਠ ਦਿਨਾਂ ਚੋਂ ਤਿੰਨ ਸੌ ਦਿਨ ਗੁੱਸੇ ਹੀ ਰਹਿੰਦਾ ਵਾ, ਪੈਂਹਠ ਕੁ ਦਿਨ ਖੋਰਦਾ।
ਤਿੰਨ ਕੁ ਸੌ ਦਿਨ ਸਾਡੇ ਨਾਲ ਗੁੱਸੇ ਰਹਿੰਦਾ। ਜਦੋਂ ਮਾਰਕੀਟ ਸਾਨੂੰ ਨਾ, ਅਸੀਂ ਚੱਲੇ ਸੀ ਮਾਰਕੀਟ ਸਮਾਨ ਲੈਣ, ਸੌਦਾ ਪੱਤਾ ਲਿਆਉਣਾ ਸੀ ਘਰ ਦਾ, ਤੇ ਸਾਨੂੰ ਤੁਰਨ ਲੱਗਿਆਂ ਨੂੰ ਸਪੈਸ਼ਲ ਇੱਕੋ ਹੀ ਸੱਦਾ ਦਿੱਤਾ ਸੀ ਇਹਨੇ ਵੀ ਪੰਜਾਹ ਐਰੋ ਤੋਂ ਉੱਪਰ ਤੁਸੀਂ ਖਰਚਣੇ ਨਹੀਂ, ਇੱਕ ਤੋਂ ਲੈ ਕੇ ਪੰਜਾਹ ਦੇ ਵਿੱਚ ਵਿੱਚ ਮੁੜ ਕੇ ਆਉਣਾ। ਤੇ ਪਰ ਸਾਡੇ ਲੱਗ ਗਿਆ ਦੋ ਸੌ ਦੂਏ ਚੈਨ ਤੋਂ, ਸਾਡੇ ਲੱਗ ਗਿਆ ਦੂਏ ਚੈਨ ਤੋਂ ਐਰੋ।
ਕੋਈ ਨਾ, ਚਾਰ ਦਿਨ ਖਾਣਾ, ਹੁਣ ਛੁੱਟੀਆਂ ਵਾ ਤੇ ਚਾਰ ਦਿਨ ਇਹੋ ਕੁਛ ਹੀ ਖਾਣਾ ਵਾ, ਖਾਣਾ ਫਿਰ ਕਹਿਣਾ ਅਸੀਂ ਕੀ ਖਾਈਏ।
ਆ ਏਦਾਂ ਦਾ ਇਹ ਬਹੁਤ ਹਿਸਾਬ ਕਿਤਾਬ ਰੱਖਦਾ ਹੁਣ ਇਹ ਟਿੱਡਾ ਜਿਹਾ ਸਾਡਾ।
ਚਲੋ।
ਤੁਸੀਂ ਦੱਸਿਓ ਹੋਰ ਵੀ ਕਿਸੇ ਦਾ ਨਿਆਣਾ ਏਦਾਂ ਕਰਦਾ?
ਸਾਡਾ ਤਾਂ ਕਰਦਾ
ਸਾਡਾ ਤਾਂ ਕਰਦਾ ਬਈ, ਬਹੁਤ ਖਿਆਲ ਰੱਖਦਾ ਮੇਰਾ ਇਹ।
ਆਪਦਾ ਖਿਆਲ ਤੇ ਆਪ ਹੀ ਬਥੇਰਾ ਰੱਖਦੇ, ਅਸੀਂ ਆ ਮਾਂ ਪੁੱਤ ਖਰਚਣ ਵਾਲੇ।
ਹਾਂ, ਇਹ ਬੜਾ ਇਹ ਬੜਾ ਖਿਆਲ ਕਰਦਾ ਮੇਰਾ।
ਹਾਂ।
ਤੇ ਅਸੀਂ ਸਾਡੇ ਨਾਲ ਇੱਕ ਛੋਟੀ ਜਿਹੀ ਵੀਡੀਓ ਸਾਂਝੀ ਕਰਨੀ ਜਵਾਕਾਂ ਬਾਰੇ। ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਲੱਗੀ, ਤੇ ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਵੀ ਨਿਆਣੇ ਇੱਦਾਂ ਕਰਦੇ ਆ। ਸਹੀ ਹੈ ਜੀ, ਮਿਲਦੇ ਆ ਨੈਕਸਟ ਵੀਡੀਓ। ਸਤਿ ਸ਼੍ਰੀ ਅਕਾਲ।